ਅਸਲਾਮੁ ਅਲੈਕੁਮ ਪੰਜਾਬੀਓ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਯੋਗਰਾਜ ਸਿੰਘ ਨੇ ਜਵਾਬ ਦਿੱਤਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਦਿਲਜੀਤ ਦੋਸਾਂਝ ਦੀ ਮੁਖਾਲਫਤ ਕਰਦੇ ਨੇ, ਜਿਹੜੇ ਦਿਲਜੀਤ ਦੋਸਾਂਝ ਦੇ ਖਿਲਾਫ ਮੋਰਚਾ ਖੋਲ ਰਹੇ ਨੇ। ਯੋਗਰਾਜ ਸਿੰਘ ਨੇ ਕੀ ਜਵਾਬ ਦਿੱਤਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਦਿਲਜੀਤ ਦੋਸਾਂਝ ਦੀ ਮੁਖਾਲਫਤ ਕਰ ਰਹੇ ਨੇ, ਤੇ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਕ, ਦੋ, ਤਿੰਨ, ਗੋ।
ਹੋਰ ਸਵਾਲ ਪੁੱਛੂੰਗਾ, ਜਿਵੇਂ ਅੱਜ ਕੱਲ ਦਿਲਜੀਤ ਦੋਸਾਂਝ ਦਾ ਹੈ ਨਾ, ਤੁਸੀਂ ਫਿਲਮ ਦੇ ਵਿੱਚ ਕੰਮ ਵੀ ਕਰਿਆ ਇਕੱਠਿਆਂ, ਸ- ਸੱਜਣ ਸਿੰਘ ਰੰਗਰੂਟ, ਉਹਨਾਂ ਦੇ ਨਾਮ ਨਾਲ ਬਹੁਤ ਸਾਰੇ ਅੱਜ ਕੱਲ ਵਿਵਾਦ ਜਿਹੜੇ ਹੈਗੇ ਉਹ ਬਹੁਤ ਜ਼ਿਆਦਾ ਉੱਠ ਰਹੇ ਨੇ, ਹੈ ਨਾ?
ਹਾਂ,
ਕਦੇ ਕੋਈ ਕਹਿੰਦਾ ਕਿ ਪੱਗ ਨੂੰ ਲੈ ਕੇ ਦਾਰੂ ਦੇ ਗੀਤ ਗਾਉਂਦਾ ਹੈ ਜਾਂ ਇਹ ਖਾਲਿਸਤਾਨ ਨੂੰ ਪ੍ਰਮੋਟ ਕਰ ਰਹੇ ਆ, ਕੁਝ ਬਹੁਤ ਸਾਰਾ। ਤੁਸੀਂ ਉਹਨਾਂ ਨਾਲ ਕੰਮ ਕੀਤਾ ਹੈ, ਇਕੱਠੇ ਰਹੇ ਹੋ, ਹੈ ਨਾ? ਬਹੁਤ ਜੂਨੀਅਰ ਨੇ ਤੁਹਾਡੇ ਤੋਂ, ਉਹ ਬੱਚਿਆਂ ਵਾਂਗ ਨੇ ਉਹ ਤੁਹਾਡੇ, ਤੇ ਕਿੱਦਾਂ ਦੇ ਇਨਸਾਨ ਨੇ? ਪਹਿਲਾਂ ਥੋੜਾ ਜਿਹਾ ਉਹਨਾਂ ਬਾਰੇ ਅੱਜ ਥੋੜਾ ਜ਼ਿਕਰ ਮੈਂ ਚਾਹੁੰਦਾ ਸੀਗਾ ਕਿ ਕਰੀ ਕਰੀਏ ਆਪਾਂ।
ਮੈਂ ਕਿਹਾ ਪੂਰਾ ਜ਼ਿਕਰ ਕਰੂੰਗਾ।
ਜੀ।
ਪਹਿਲੀ ਗੱਲ, ਹੀਰਾ ਬੰਦਾ, ਹੀਰਾ, ਐਸਾ ਹੀਰਾ ਜਿਹਦੀ ਚਮਕ ਦੁਨੀਆ ਦੇ ਵਿੱਚ ਹੈ। ਮੇਰੇ ਨਾਲ ਤਾਂ ਰਿਹਾ, ਮੈਂ ਉਹਦੇ ਨਾਲ ਕੰਮ ਕੀਤਾ। ਬੜਾ ਪਿਆਰਾ ਬੱਚਾ, ਦਿਲ ਦਾ ਸਾਫ਼ ਬੱਚਾ। ਉਹ ਕਹਿੰਦੇ ਨੇ ਜਦ ਸੂਰਜ ਚੜ੍ਹਦਾ ਨਾ ਤੇ ਲੋਕ ਕਈ ਤਾਂ ਉਹਨੂੰ ਪਾਣੀ ਦਿੰਦੇ ਆ, ਕਈ ਦੀ ਪੂਜਾ ਕਰਦੇ ਆ, ਦਿਖਦਾ ਉਹ ਸਾਰਿਆਂ ਨੂੰ ਹੈ। ਦਿਲਜੀਤ ਦੋਸਾਂਝ ਐਡਾ ਵੱਡਾ ਸਟਾਰ ਬਣ ਗਿਆ ਕਿ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ, ਜਿਵੇਂ ਸਿੱਧੂ ਮੂਸੇਵਾਲਾ ਸੀ।
ਮੂਸੇਵਾਲਾ ਸੀ।
ਉਹ ਬਰਦਾਸ਼ਤ ਜਿਹਨਾਂ ਤੋਂ ਨਹੀਂ ਹੋ ਰਿਹਾ, ਉਹ ਕੁੱਤਿਆਂ ਨੂੰ ਭੌਂਕਣ ਦੀ ਆਦਤ ਹੈ। ਆਪਾਂ ਨੂੰ ਉਹਦੇ ਤੇ ਗੌਰ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ।
ਦਿਲਜੀਤ ਦੀ ਬਸ ਇੱਕ ਮੈਂ ਇੰਟਰਵਿਊ ਦੇਖ ਰਿਹਾ ਸੀ ਜਿਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ, ਮੇਰੇ ਪੁੱਤਰਾ, ਮੇਰੇ ਪੁੱਤਰਾਂ ਜੋਗਾ ਉਹ, ਤੇ ਮੈਂ ਉਹਨੂੰ ਇੱਕੋ ਗੱਲ ਕਹੀ ਕਿ ਪੈਸਾ ਸਭ ਕੁਝ ਹੈ, ਇੱਕੋ ਹੀ ਗੱਲ।
ਜੀ, ਆਹ ਪਿੱਛੇ ਤੁਸੀਂ ਇੱਕ ਕਰਿਆ ਵੀ ਸੀ।
ਹਾਂ, ਮੈਂ ਕੋਈ ਮੈਂ ਕੋਈ ਮਾੜਾ ਨਹੀਂ ਕਿਹਾ, ਨਾ ਮੈਂ ਮਾੜਾ ਕਦੇ ਉਹਦੇ ਬਾਰੇ ਜ਼ਿੰਦਗੀ ਬੋਲ ਸਕਦਾ। ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਪੈਸਾ ਸਭ ਕੁਝ ਨਹੀਂ ਹੈ।
ਬਿਲਕੁਲ।
ਪਹਿਲੀ ਗੱਲ, ਬਾਣੀ ਸਭ ਕੁਝ ਹੈ, ਗੁਰੂ ਸਭ ਕੁਝ ਹੈ, ਗੁਰੂ ਗ੍ਰੰਥ ਸਾਹਿਬ ਜੀ ਸਭ ਕੁਝ ਨੇ, ਸ਼ਹੀਦ ਸਿੰਘ ਜੀ ਸਭ ਕੁਝ ਨੇ, ਬਾਬਾ ਦੀਪ ਸਿੰਘ ਜੀ ਸਭ ਕੁਝ ਨੇ, ਅਕਾਲ ਪੁਰਖ ਸਭ ਕੁਝ ਹੈ ਜਿਹਨੇ ਦਾਤਾਂ ਦਿੱਤੀਆਂ। ਸਿਰਫ ਉਹ ਇੱਕ ਗੱਲ ਸੀ ਕਿ ਪੁੱਤਰ ਮੇਰੇ, ਪੈਸਾ ਸਭ ਕੁਝ ਨਹੀਂ ਹੈ।
ਸਭ ਕੁਝ ਨਹੀਂ ਹੈ।
ਪੈਸਾ ਜ਼ਰੂਰੀ ਹੈ, ਕਿੰਨਾ ਕੁ ਜ਼ਰੂਰੀ ਹੈ ਉਹ ਸਭ ਨੂੰ ਪਤਾ ਹੀ ਹੈ, ਪਰ ਪੈਸਾ ਮਾਇਆ ਐਸੀ ਚੀਜ਼ ਆਉਂਦੀ ਹੈ, ਰੱਬ ਕਰੇ ਸਭ ਨੂੰ ਬਹੁਤ ਦੇਵੇ। ਸਿੰਘ ਹੈ, ਪੱਗ ਬੰਨੀ ਹੁੰਦੀ ਹੈ ਤੁਰਲੇ ਵਾਲੀ, ਚਾਦਰਾ ਪਾਇਆ ਹੁੰਦਾ, ਪਰਫਾਰਮ ਕਰਦਾ, ਮੇਰਾ ਦਾ ਮੈਂ ਮੁੱਛਾਂ ਨੂੰ ਦਸ ਵਾਰੀ ਤਾ ਦੇ ਦਿੰਦਾ, ਇਹ ਆ ਪੰਜਾਬੀ ਜੱਟ ਤੁਰਿਆ ਫਿਰਦਾ।
ਉਹ ਇੱਕ ਸਾਡੀ ਗੱਲ ਸੀ। ਉਹਦੇ ਮੈਨੇਜਰ ਦਾ ਕਿਤੇ ਫੋਨ ਵੀ ਆ ਗਿਆ ਵਿਕਟਰ ਨੂੰ। ਮੈਂ ਕਿਹਾ ਤੂੰ ਵਿਕਟਰ ਨੂੰ ਫੋਨ ਕਰ ਰਿਹਾ, ਕਿਤੇ ਮੈਨੂੰ ਹੀ ਕਰ ਲੈਂਦਾ, ਮੈਂ ਤੈਨੂੰ ਗੱਲ ਸਮਝਾ ਦਿੰਦਾ। ਪਤਾ ਨਹੀਂ ਇਹ ਜਿੰਨੇ ਵੀ ਟੈਲੀਫੋਨ ਕਰਦੇ ਨੇ ਉਹ ਮੇਰੇ ਉਹ ਵਿਕਟਰ ਨੂੰ ਹੀ ਫੋਨ ਕਰਦੇ ਨੇ। ਉਹਨੇ ਵਿਚਾਰੇ ਨੇ ਕਹਿਣਾ ਕੁਝ ਨਹੀਂ ਹੁੰਦਾ, ਉਹਨੇ ਗਾਹਾਂ ਬਾਪੂ ਨੂੰ ਗੱਲ ਤੋਰ ਦੇਣੀ ਹੈ ਵੀ ਤੂੰ ਮੇਰੇ ਨਾਲ ਗੱਲ ਕਰ ਲਿਆ ਕਰੋ, ਫਿਰ ਮੈਂ ਤੁਹਾਡੇ ਕਪਾਟ ਖੋਲਾਂ। ਪਰ ਦਿਲਜੀਤ ਦਾ ਆਪਾਂ ਨੂੰ ਅਹਿਸਾਨਮੰਦ ਹੋਣਾ ਚਾਹੀਦਾ ਹੈ ਕਿ ਉਹਨੇ ਪੰਜਾਬ ਨੂੰ ਸਾਰੀ ਦੁਨੀਆ ਦੇ ਵਿੱਚ, ਇਕੱਲੇ ਪੰਜਾਬੀਆਂ 'ਚ ਨਹੀਂ, ਅੰਗਰੇਜ਼ਾਂ 'ਚ, ਦੂਜੀਆਂ ਕੌਮਾਂ 'ਚ, ਗੋਰਿਆਂ 'ਚ, ਸਾਰੇ ਕਾਲੇ ਜਿੰਨੇ ਵੀ ਸੀ, ਜਿੰਨੇ ਵੀ, ਸਾਰੀ ਕਾਲਾ ਲਫ਼ਜ਼ ਨਿਕਲ ਗਿਆ, ਜਿੰਨੇ ਵੀ ਦੁਨੀਆ ਦੇ ਬਣਾਏ ਸਾਂਝ ਸੀ, ਤੇ ਉਹ ਸਾਰੇ ਹੀ ਉਸ ਉਹਨੂੰ ਫੋਲੋ ਕਰਦੇ ਜਿਵੇਂ ਸਿੱਧੂ ਮੂਸੇਵਾਲੇ ਨੂੰ ਫੋਲੋ ਕਰਦੇ ਸੀ।
ਫੋਲੋ ਕਰਦੇ
ਸੋ ਗੱਲ ਸਿਰਫ ਉਹਦੀ ਪਪੂਲੈਰਿਟੀ ਦੀ ਹੈ। ਇਹ ਤਾਂ ਦੁਨੀਆ ਦੀ ਰੀਤ ਹੈ ਕਿ ਕੁਝ तो ਲੋਕ ਕਹੇਂਗੇ, ਲੋਗੋਂ ਕਾ ਲੋਗੋਂ ਕਾ ਕੰਮ ਹੈ ਕਹਿਣਾ, ਪਰ ਕੁੱਤਿਆਂ ਦੇ ਭੌਂਕੇ ਬਾਹਲਾ ਧਿਆਨ ਨਹੀਂ ਦੇਈਦਾ ਹੁੰਦਾ।
ਕਹਿਣਾ।
ਉਹ ਗਲੀਆਂ 'ਚ ਛੱਡੇ ਇਸੇ ਕਰਕੇ ਹੁੰਦੇ ਆ ਵੀ ਉਹ ਪਿੰਡ ਨੂੰ ਦੱਸਦੇ ਰਹਿਣ ਵੀ ਭਾਈ ਕੋਈ ਜਾ ਰਿਹਾ ਹੈ। ਸੋ I think Diljit ਇੱਕ ਬਹੁਤ ਹੀਰਾ ਇਨਸਾਨ ਹੈ ਔਰ ਉਹਨੇ ਜੋ ਪੰਜਾਬੀਅਤ ਵਾਸਤੇ ਕੀਤਾ ਔਰ ਕਰ ਰਿਹਾ, ਰੱਬ ਉਹਨੂੰ ਹੋਰ ਭਾਗ ਲਾਵੇ।
ਔਰ ਉਹਨਾਂ ਨਾਲ ਨਾ ਹੋ ਵੀ ਅਸਲ 'ਚ ਜੀ।
ਮੈਂ ਉਸ ਬੰਦੇ ਨੂੰ ਇੱਕ ਵਾਰੀ, ਸੌਰੀ ਤੁਹਾਡੀ ਗੱਲ ਕੱਟਤੀ, ਮੈਂ ਉਸ ਬੰਦੇ ਨੂੰ ਇੱਕ ਵਾਰੀ ਵੀਡੀਓ ਦੇਖੀ ਉਹਦੀ, ਤੇ ਮੈਨੂੰ ਹਰ ਰੋਜ਼ ਹਰਿਮੰਦਰ ਸਾਹਿਬ ਤੋਂ ਇੱਕ ਸਿੰਘ ਮੇਰਾ ਬਹੁਤ ਪਿਆਰਾ ਉਹ ਭੇਜਦਾ ਹੁੰਦਾ, ਤੇ ਉਸ ਵੀਡੀਓ ਦੇ ਵਿੱਚ ਨਾ ਦਿਲਜੀਤ ਥੱਲੇ ਬੈਠਾ ਤੇ ਪਾਲਕੀ ਸਾਹਿਬ ਲੰਘ ਰਹੀ ਤੇ ਐਂ ਕਰਕੇ ਨਾ ਉਹਨੇ ਮੱਥਾ ਟੇਕਿਆ ਤੇ ਸਿਰ ਚੱਕਿਆ, ਉਹਦੀ ਉਹ ਵੀਡੀਓ ਬਣੀ ਹੋਈ ਹੈ। ਤੇ ਮੈਂ ਕਿਹਾ ਵਾਹ, ਇੱਕ ਤੂੰ ਵੀ ਸਿੰਘ ਹੈ ਜਿਹੜਾ ਦੋ ਵਜੇ ਆਪਣੇ ਗੁਰੂ ਦੇ ਦਰਸ਼ਨ ਕਰਦਾ, ਬਾਕੀ ਮੈਂ ਕਿਹਾ ਸਵੇਰੇ ਵਾਸੀਆਂ ਮਾਰ ਕੇ ਉੱਠ ਕੇ ਵੀ ਨਹੀਂ ਕਰਦੇ। ਸੋ ਸ਼ਾਇਦ ਇਹ ਫਰਕ ਹੈ।
ਹੂੰ ਨਹੀਂ, ਜਿਵੇਂ ਨਾ ਇੱਕ ਚੀਜ਼ ਬਹੁਤ ਮਤਲਬ ਕਿ ਮੈਨੂੰ ਅਜੀਬ ਲੱਗਦੀ ਹੈ ਇਹ ਦੇਖ ਕੇ ਵੀ ਕਿ ਉਹਨਾਂ ਨੇ ਦੁਨੀਆ ਭਰ 'ਚ ਹੁਣ ਤੱਕ ਸ਼ੋਜ਼ ਕੀਤੇ, ਜਿਵੇਂ ਹੁਣ ਟੂਰ ਚੱਲ ਰਿਹਾ ਹੈ ਨਾ ਉਹਨਾਂ ਦਾ, ਕੈਨੇਡਾ, ਅਮਰੀਕਾ, ਇੰਗਲੈਂਡ, ਸਾਰੇ ਪਾਸੇ ਉਹਨਾਂ ਨੇ ਸ਼ੋਜ਼ ਕੀਤੇ ਹੈਗੇ, ਪਰ ਜਦੋਂ ਇੰਡੀਆ 'ਚ ਆਏ ਉਸ ਤੋਂ ਬਾਅਦ ਉਹ ਕੰਟਰੋਵਰਸੀਆਂ 'ਚ ਫਸ ਗਏ, ਜਦ ਕਿ ਉਹਨਾਂ ਦਾ ਇਹ ਘਰ ਹੈਗਾ ਇੰਡੀਆ ਹੈ ਨਾ, ਪੂਰਾ ਇੰਡੀਆ ਦਾ ਨਾਮ ਪੂਰੀ ਦੁਨੀਆ 'ਚ ਪਹੁੰਚਾਇਆ। ਫਿਰ ਪੰਜਾਬ ਦੀ ਗੱਲ ਕਰਦੇ ਹਾਂ ਆਪਾਂ, ਪੰਜਾਬ ਤੋਂ ਬਿਲੋਂਗ ਕਰਦੇ ਨੇ ਉਹ, ਅਤੇ ਉਹਨਾਂ ਨੇ ਐਡਾ ਵੱਡਾ ਨਾਮ ਦੁਨੀਆ ਭਰ 'ਚ ਪਹੁੰਚਾ ਤਾ, ਪਰ ਉਸ ਤੋਂ ਬਾਅਦ ਇੰਡੀਆ ਦੇ ਲੋਕ ਹੀ, ਇੰਡੀਆ ਦਾ ਮੀਡੀਆ ਹੀ ਉਹਨਾਂ ਦੇ ਮਗਰ ਪਿਆ ਹੋਇਆ। ਕਹਿਣ ਦਾ ਮਤਲਬ ਹੈ ਕਦੇ ਕੋਈ ਗੱਲ ਚੱਕ ਕੇ, ਕਦੇ ਕੋਈ ਗੱਲ ਚੱਕ ਕੇ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਇੱਕ ਇਨਸਾਨ ਜਦੋਂ ਚੰਗੇ ਕੰਮ ਕਰ ਰਿਹਾ, ਇੱਕ ਆਪਣੇ ਕੰਮ ਨੂੰ ਡੈਡੀਕੇਟਿਡ ਹੈਗਾ ਉਹ ਇਨਸਾਨ ਤੇ ਕਰ ਰਿਹਾ ਹੈ ਨਾ, ਅਤੇ ਉਸ ਤੋਂ ਬਾਅਦ ਉਹਨੂੰ ਵਿੱਚ ਤੁਸੀਂ ਡਿਸਟਰਬ ਕਰਨਾ ਉਹਦੇ ਕੰਮ ਦੇ ਵਿੱਚ, ਉਹ ਕਿੰਨੀਆਂ ਕੁ ਸਹੀ ਨੇ ਗੱਲਾਂ?
ਮੀਡੀਆ ਦਾ ਕੰਮ ਹੈ ਸਵਾਦ ਲੈਣਾ। ਕਹਿੰਦੇ ਨੇ ਫੀਮ ਖਾ ਲਓ ਸਵਾਦ ਬਹੁਤ ਆਉਂਦਾ, ਦਾਰੂ ਦੇ ਚਾਰ ਪੈਗ ਪੀ ਲਓ ਸਵਾਦ ਬਹੁਤ ਆਉਂਦਾ, ਚਿੱਟਾ ਨਸ਼ਾ ਕਰ ਲਓ ਸਵਾਦ ਬਹੁਤ ਆਉਂਦਾ। ਇਹਨਾਂ ਨੂੰ ਆਦਤ ਹੈ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਈਆਂ ਨੂੰ ਆਦਤ ਹੈ ਸਵਾਦ ਲੈਣ ਦੀ, ਕਿਉਂਕਿ ਇਹਨਾਂ ਦੇ ਪਿਓ ਦਾ ਕੁਝ ਜਾਂਦਾ ਤਾਂ ਹੈ ਨਹੀਂ, ਇਹਨੇ ਤਾਂ ਆਪਣੇ ਚੈਨਲ ਤੇ ਬਕਵਾਸ ਕਰ ਦੇਣੀ ਹੈ। ਸੋ ਇਹਨਾਂ ਦੀ ਗੱਲ ਦਾ ਬਾਹਲਾ ਬੁਰਾ ਨਹੀਂ ਮੰਨੀਦਾ ਤੇ ਬਾਹਲੀ ਇਹਨਾਂ ਦੀ ਗੱਲ ਤੇ ਜਾਈਦਾ ਵੀ ਨਹੀਂ ਹੁੰਦਾ, ਦੇਖੀਦਾ ਵੀ ਕਿਹੜਾ ਬੰਦਾ ਬੋਲ ਰਿਹਾ ਅੱਗੇ, ਗੱਲ ਇੱਥੇ ਮੁੱਕਦੀ ਹੈ। ਰਹੀ ਗੱਲ ਬਈ ਦਿਲਜੀਤ ਨੇ ਇੱਥੇ ਆ ਕੇ ਕੰਟਰੋਵਰਸੀ, ਇਹ ਉਹ ਦੇਸ਼ ਹੈ ਜਿਹਦੀ ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਂਦਾ, ਸੁਣਿਓ ਤੁਹਾਡੇ ਸਾਰੇ ਸਵਾਲ ਦਾ ਜਵਾਬ।
ਜੀ।
ਇੱਕ ਵਾਰੀ ਗੰਗਾ ਦੇ ਕਿਨਾਰੇ ਇੱਕ ਬੰਦਾ ਤੁਰਿਆ ਜਾਂਦਾ ਸੀ ਤੇ ਇਹ ਸੱਚੀ ਘਟਨਾ ਹੈ, ਮਹਾਤਮਾ ਗਾਂਧੀ ਦੇ ਟਾਈਮ ਦੀ ਗੱਲ ਹੈ। ਤੇ ਉਹ ਬੱਚਾ ਨਦੀ 'ਚ ਡਿੱਗ ਪਿਆ, ਡਿੱਗ ਪਿਆ ਤਾਂ ਡੁੱਬਣ ਲੱਗਿਆ ਤਾਂ ਰੌਲਾ ਪਾਤਾ ਬੰਦੇ ਨੇ, ਹਾਏ ਮੇਰਾ ਮੁੰਡਾ ਮਰ ਗਿਆ, ਹਾਏ ਮੇਰਾ ਮੁੰਡਾ ਮਰ ਗਿਆ, ਕੋਈ ਬਚਾਓ। ਇੱਕ ਅੰਗਰੇਜ਼ ਸੀ, ਉਹਨੇ ਜੀ ਕੈਮਰਾ ਗਲ 'ਚ ਪਾਇਆ ਸੀਗਾ ਤੇ ਉੱਦਾਂ ਹੀ ਉਹਨੇ ਛਾਲ ਮਾਰਤੀ ਅੰਦਰ। ਛਾਲ ਮਾਰ ਕੇ, ਚੰਗਾ ਤੈਰਾਕ ਸੀਗਾ, ਉਹਨੇ ਬੱਚਾ ਬਚਾ ਕੇ ਲਿਆ ਕੇ ਉਹਨੂੰ ਦਿੱਤਾ, ਉਹ ਚੱਕ ਕੇ ਬੱਚਾ ਚੱਕ ਕੇ ਤੁਰ ਗਿਆ। ਭਾਈ ਮਸਕੀਨ ਜੀ ਚਲੇ ਆ ਰਹੇ ਸੀ, ਉਹਨਾਂ ਨੇ ਆਪਣੀ ਵੀਡੀਓ 'ਚ ਗੱਲ ਕਹੀ ਵੀ ਹੈ। ਉਹ ਕਹਿੰਦੇ, ਭਾਈ ਕੀ ਹੋ ਗਿਆ ਤੈਨੂੰ, ਤੂੰ ਇੰਨਾ ਪਰਉਪਕਾਰੀ ਦਾ ਕੰਮ ਕੀਤਾ ਹੈ, ਤੂੰ ਛਾਲ ਮਾਰ ਕੇ ਕੱਪੜੇ ਵੀ ਨਹੀਂ ਲਾਹੇ, ਕੈਮਰਾ ਵੀ ਤੇਰਾ ਖਰਾਬ ਹੋ ਗਿਆ, ਤਾਂ ਬੱਚੇ ਦੀ ਜਾਨ ਬਚਾਈ ਤੇ ਤੈਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ, ਤੇ ਤੂੰ ਐ ਮੂੰਹ ਕਿਉਂ ਬਣਾ ਲਿਆ? ਕਹਿੰਦਾ ਜੀ ਸਾਡੇ ਤਾਂ ਉੱਥੇ ਬਾਹਰ ਜੇ ਕਿਤੇ ਕੋਈ ਪੈਨਸਲ ਡਿੱਗ ਪਏ ਨਾ, ਕੋਈ ਚੱਕ ਕੇ ਫੜਾ ਦੇ ਤਾਂ ਉਹਨੂੰ ਵੀ thank you ਕਹਿੰਦੇ ਆ, ਧੰਨਵਾਦ ਕਹਿੰਦੇ ਆ। ਤੇ ਜੇ ਕੋਈ ਕਿਸੇ ਨੂੰ ਕਿਤੇ ਕੋਈ ਡਾਲਰ ਦੇ ਦੇਵੇ, ਰੋਟੀ ਖਵਾ ਦੇਵੇ, ਚਾਹ ਖਵਾ ਦੇ, thank you ਦਸ ਵਾਰੀ thank you ਕਹਿੰਦੇ ਆ। ਕਹਿੰਦੇ ਜੀ ਧੰਨਵਾਦ ਹੱਥ ਜੋੜ ਕੇ ਕਈ ਵਾਰੀ ਕਰਨ ਲੱਗ ਜਾਂਦੇ ਲੋਕ ਉੱਥੇ। ਕਹਿੰਦੇ ਮੈਂ ਇਸ ਬੰਦੇ ਦਾ ਬੱਚਾ ਬਚਾਇਆ, ਇਹ ਬੱਚੇ ਨੇ ਇੱਕ ਵਾਰੀ ਮੁੜ ਕੇ ਨਹੀਂ ਮੈਨੂੰ ਕਿਹਾ ਕਿ ਧੰਨਵਾਦ। ਤੇ ਭਾਈ ਮਸਕੀਨ ਜੀ ਪਤਾ ਕੀ ਕਹਿੰਦੇ? ਕਹਿੰਦੇ ਤੂੰ ਇਹਦੇ ਧੰਨਵਾਦ ਦੀ ਗੱਲ ਕਰਦੇ ਆ, ਇਹਨਾਂ ਨੇ ਤਾਂ ਉਹਦਾ ਧੰਨਵਾਦ ਨਹੀਂ ਕੀਤਾ ਜਿਹਨੇ ਆਪਣਾ ਸਾਰਾ ਵੰਸ਼ ਇਹਨਾਂ ਪਿੱਛੇ ਮਾਰਤਾ। ਸਾਰੇ ਗੁਰੂਆਂ ਨੇ ਆਪਣੀਆਂ ਆਹੂਤੀਆਂ ਦੇਤੀਆਂ, ਤੱਤੀਆਂ ਤਵੀਆਂ ਤੇ ਬਹਿ ਗਏ, ਸ਼ਹੀਦ ਸਿੰਘਾਂ ਦੀ ਗਿਣਤੀ ਹੈ ਨਹੀਂ, ਇਹਨਾਂ ਨੇ ਉਹਦਾ ਧੰਨਵਾਦ ਨਹੀਂ ਕੀਤਾ ਤੇ ਤੇਰਾ ਧੰਨਵਾਦ ਇਹ ਖਾਕ ਕਰਨਗੇ।
ਹੂੰ, ਸਹੀ ਗੱਲ ਹੈ।
ਇਹ ਗੱਲ ਸ਼ਾਇਦ ਤੁਹਾਡੇ ਜਵਾਬ, ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲ ਗਿਆ ਹੋਵੇ।
ਬਿਲਕੁਲ, ਬਹੁਤ ਸੋਹਣੀ ਗੱਲ ਕਹੀ ਤੁਸੀਂ।
ਤੁਸੀਂ ਇਹਨਾਂ ਤੋਂ ਧੰਨਵਾਦ ਭਾਲਦੇ ਹੋ, ਉਹ ਜਿਹੜੇ ਆਪਣੇ ਘਰ ਵਾਲਿਆਂ ਦੇ ਸਕੇ ਨਹੀਂ ਹੋਏ, ਜਿਹੜੇ ਦਸ ਹਜ਼ਾਰ ਸਾਲ ਗੁਲਾਮੀ ਕੱਟੇ, ਜਿਹੜੇ ਅੱਜ ਵੀ ਧਰਮਾਂ ਦੇ ਵਿੱਚ ਫਸੇ ਪਿਸਦੇ ਆ, ਕਹਿੰਦੇ ਆ ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਸਿੱਖ ਹੈ, ਤੂੰ ਈਸਾਈ ਹੈ, ਤੁਸੀਂ ਉਹਨਾਂ ਤੋਂ ਧੰਨਵਾਦ ਭਾਲਦੇ ਹੋ। ਕਿਹੜੀ ਕਿਤਾਬ 'ਚ ਲਿਖਿਆ, ਕਿੱਥੇ ਤੁਰੇ ਫਿਰਦੇ ਹੋ? ਸੋ ਗੱਲ ਜੀ ਆਹ ਹੈ। ਹੁਣ ਇਹ ਗੱਲ ਬੜੀ ਸੱਚੀ ਹੈ, ਇਹ ਕਈਆਂ ਦੇ ਹਿੱਕਾਂ 'ਚ ਲੱਗਣੀ ਬੜੀ ਹੈ, ਪਰ ਇਹ ਹੈ ਸੱਚ, ਕਿਉਂਕਿ ਇਹ ਗੱਲ ਮਸਕੀਨ ਸਾਹਿਬ ਨੇ ਮੈਨੂੰ ਸੁਣਾਈ।
ਬਿਲਕੁਲ।
ਹਾਂਜੀ
ਤੁ- ਤੁਸੀਂ ਉਹ ਜਿਹੜੀ ਫਿਲਮ ਕੀਤੀ ਹੈ ਨਾ ਸੱਜਣ ਸਿੰਘ ਰੰਗਰੂਟ, ਸੌਰੀ, ਗੱਲ ਆਪਾਂ ਅੱਗੇ ਕਰਦੇ ਹਾਂ, ਬਹੁਤ ਸੋਹਣੀ ਫਿਲਮ ਹੈ ਉਹ।
ਹਾਂਜੀ,
ਪੰਜਾਬ ਦੇ ਜੇ ਆਪਾਂ ਅ, ਫਿਲਮਾਂ ਦੀ ਗੱਲ ਕਰੀਏ, ਬਿਲਕੁਲ ਬਿਲਕੁਲ, ਫਿਲਮ ਹੀ ਬਹੁਤ ਪਿਆਰੀ ਹੈ।
ਮੈਨੂੰ ਬੈਸਟ ਐਕਟਰ ਦਾ ਅਵਾਰਡ ਮਿਲਿਆ ਉਹਦੇ 'ਚ। ਹਾਂਜੀ ਹਾਂਜੀ
ਤੁਹਾਨੂੰ ਅਵਾਰਡ ਤਾਂ ਮੈਂ ਕਹਿੰਦਾ ਜਿੰਨੇ ਵੀ ਮਿਲਣ ਓਨੇ ਘੱਟ ਨੇ, ਕਿਉਂਕਿ ਤੁਹਾਡਾ ਜਿਹੜੀ ਹੈਗੀ ਤੁਲਨਾ ਅਵਾਰਡਸ ਦੇ ਨਾਲ ਨੇ।
ਜੀ, ਦਲਜੀਤ ਨੂੰ ਵੀ ਅਵਾਰਡ ਮਿਲਣਾ ਚਾਹੀਦਾ ਸੀ, ਇਹਨੂੰ ਦਿੱਤਾ ਨਹੀਂ।
ਜੀ, ਉਹ ਫਿਲਮ ਬਹੁਤ ਪਿਆਰੀ ਸੀਗੀ ਤੇ ਉਸ ਫਿਲਮ ਦੇ ਕੁਝ ਕਿੱਸੇ ਜਿਹੜੇ ਸਾਂਝੇ ਮੈਂ ਚਾਹੁੰਦਾ ਕਿ ਕਿਉਂਕਿ ਉਹ ਇੱਕ ਰੀਅਲ ਸਟੋਰੀ ਉਹ ਸੀਗੀ ਉਹ।
ਹਾਂ, ਮੈਂ ਤੁਹਾਨੂੰ ਜੀ ਦਲਜੀਤ ਦੀ ਗੱਲ ਚੱਲ ਰਹੀ ਹੈ ਤਾਂ ਦਲਜੀਤ ਦੀ ਗੱਲ ਸੁਣੋ।
ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ, ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ ਦਿਲਜੀਤ ਦੋਸਾਂਝ ਨੇ।
ਪੂਰੀ ਦੁਨੀਆ ਦੇ ਵਿੱਚ। ਲੋਕਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਹਰ ਦੁਨੀਆ ਦੇ ਕੋਨੇ ਦੇ ਵਿੱਚ ਪੰਜਾਬੀ ਕਿਉਂ ਮਸ਼ਹੂਰ ਹੋ ਰਹੇ ਨੇ, ਪੰਜਾਬੀ ਕਿਉਂ ਇੰਨੀ ਇੱਜ਼ਤ ਕਮਾ ਰਹੇ ਨੇ, ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਂ ਕਿਉਂ ਬਣ ਰਿਹਾ ਹੈ, ਪੰਜਾਬੀਆਂ ਦੀ ਪਹਿਚਾਨ ਕਿਉਂ ਬਣ ਰਹੀ ਹੈ। ਪਹਿਲੇ ਸਿੱਧੂ ਮੂਸੇਵਾਲਾ, ਹੁਣ ਦਿਲਜੀਤ ਦੋਸਾਂਝ। ਤੁਸੀਂ ਦੇਖਿਆ, ਦੁਨੀਆ ਨੂੰ ਬਰਦਾਸ਼ਤ ਨਹੀਂ ਹੁੰਦਾ ਕਿ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਂ ਗੂੰਜੇ, ਪੰਜਾਬੀ ਜ਼ਬਾਨ ਗੂੰਜੇ। ਤੇ ਤੁਸੀਂ ਦੇਖੋ, ਕਦੀ ਨਾਅਰੇਬਾਜ਼ੀ ਕਰਦੇ ਨੇ, ਕਦੀ ਬਾਂਦਰ ਸੇਨਾ, ਕਦੀ ਗੋਬਰ ਸੇਨਾ, ਕਦੀ ਬਜਰੰਗ ਦਲ, ਕਦੀ ਬੀਜੇਪੀ, ਤੇ ਕਦੀ ਦੇਖੀਏ ਤੇ ਉਹ ਲੋਕ ਜਿਹੜੇ ਦਿਲਜੀਤ ਦੋਸਾਂਝ ਨੂੰ ਨਫ਼ਰਤ ਕਰਦੇ ਨੇ, ਹਮੇਸ਼ਾ ਸਿਆਸਤ ਦੇ ਵਿੱਚ ਰਹਿ ਕੇ ਵੀ, ਸਿਆਸਤ ਤੋਂ ਬਾਹਰ ਰਹਿ ਕੇ ਵੀ ਵਿਰੋਧ ਕਰਦੇ ਨੇ ਦਿਲਜੀਤ ਦੋਸਾਂਝ ਦਾ। ਤੇ ਚੰਡੀਗੜ੍ਹ ਦੇ ਸ਼ੋਅ ਦੇ ਵਿੱਚ ਪੂਰਾ ਜ਼ੋਰ ਲਾਇਆ ਹੈ ਕਿ ਚੰਡੀਗੜ੍ਹ ਦਾ ਸ਼ੋਅ ਨਾ ਹੋਏ, ਦਿਲਜੀਤ ਦੋਸਾਂਝ ਦਾ ਸ਼ੋਅ ਨਾ ਹੋਏ। ਲੇਕਿਨ ਫਿਰ ਦਿਲਜੀਤ ਦੋਸਾਂਝ ਨੇ ਜਿਹੜਾ ਜਵਾਬ ਦਿੱਤਾ ਹੈ ਕਿ ਝੁਕੇਗਾ ਨਹੀਂ ਸਾਲਾ ਠੀਕ ਹੈ, ਪਰ ਜੀਜਾ ਕਿਵੇਂ ਝੁਕ ਜਾਏ? ਇਹ ਜਵਾਬ ਬੜਾ ਜ਼ਬਰਦਸਤ ਦਿੱਤਾ ਹੈ ਤੇ ਯੋਗਰਾਜ ਸਿੰਘ ਨੇ ਮੂੰਹ ਤੋੜ ਜਵਾਬ ਦਿੱਤਾ ਹੈ ਉਹਨਾਂ ਮੁਖਾਲਫਤ ਕਰਨ ਵਾਲਿਆਂ ਨੂੰ, ਉਹਨਾਂ ਨਫ਼ਰਤ ਕਰਨ ਵਾਲਿਆਂ ਨੂੰ, ਉਹਨਾਂ ਪ੍ਰੋਪਗੈਂਡਾ ਕਰਨ ਵਾਲਿਆਂ ਨੂੰ ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬੀ ਜ਼ਬਾਨ ਦੁਨੀਆ 'ਚ ਗੂੰਜੇ ਤੇ ਪੰਜਾਬੀ ਪ੍ਰਮੋਟ ਹੋਏ। ਤੇ ਅੱਜ ਯੋਗਰਾਜ ਸਿੰਘ ਨੇ ਠੀਕ ਅਲਫਾਜ਼ ਕਹੇ ਨੇ ਉਹਨਾਂ ਲੋਕਾਂ ਦੇ ਬਾਰੇ ਜਿਹੜੇ ਪੰਜਾਬੀ ਦੀ ਮੁਖਾਲਫਤ ਕਰਦੇ ਨੇ, ਜਿਹੜੇ ਆਪਣਾ ਦਿਲਜੀਤ ਦੋਸਾਂਝ ਦੀ ਮੁਖਾਲਫਤ ਕਰਦੇ ਨੇ। ਤੇ ਯੋਗਰਾਜ ਸਿੰਘ ਨੇ ਜ਼ਬਰਦਸਤ ਜਵਾਬ ਦਿੱਤਾ ਉਹਨਾਂ ਲੋਕਾਂ ਨੂੰ ਤੇ ਉਹਨਾਂ ਲੋਕਾਂ ਵਾਸਤੇ ਸ਼ਰਮ ਦਾ ਮੁਕਾਮ ਹੈ ਕਿ ਉਹ ਇਸ ਟਾਈਮ ਦਿਲਜੀਤ ਦੋਸਾਂਝ ਦੀ ਮੁਖਾਲਫਤ ਕਰ ਰਹੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।